ਲਓ ਜੀ, ਹੱਡੀਆਂ ਨੂੰ ਮਜ਼ਬੂਤ ਬਣਾਉਣ ਲਈ, ਕੈਲਸ਼ੀਅਮ ਦੀ ਘਾਟ ਪੂਰੀ ਕਰਨ ਲਈ ਵਿਟਾਮਿਨ ਨਾਲ ਭਰਪੂਰ ਇਹ ਲੱਡੂ ਘਰ ਵਿੱਚ ਬਣਾਓ ਬੜੇ ਹੀ ਆਸਾਨ ਤਰੀਕੇ ਨਾਲ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਅਸੀਂ ਅੱਜ ਬਣਾਉਣ ਲੱਗੇ ਹਾਂ ਜੀ ਲੱਡੂ। ਗਾਹਾਂ ਮੰਮੀ ਇਨਫੋਰਮੇਸ਼ਨ ਦੇਣਗੇ ਜੀ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family ਜੀ। ਕੀ ਹਾਲ ਹੈ ਤੁਹਾਡੇ ਸਾਰਿਆਂ ਦਾ? ਵਾਹਿਗੁਰੂ ਤੁਹਾਨੂੰ ਆਪਣੇ ਆਪਣੇ ਪਰਿਵਾਰਾਂ ਵਿੱਚ ਤੰਦਰੁਸਤ, ਆਬਾਦ ਤੇ ਚੜ੍ਹਦੀ ਕਲਾ 'ਚ ਰੱਖੇ, ਹਰ ਖੁਸ਼ੀ ਨਸੀਬ ਕਰੇ ਹੋਵੇ ਤੁਹਾਨੂੰ ਜੀ। ਅਸੀਂ ਵੀ ਠੀਕ ਹਾਂ, ਚੜ੍ਹਦੀ ਕਲਾ 'ਚ। ਅੱਜ ਮੈਂ ਬਣਾ ਰਹੀ ਹਾਂ ਬਹੁਤ ਹੀ ਤਾਕਤਵਰ ਸਿਹਤ ਵਾਸਤੇ, ਸਾਡੇ ਲਈ ਹੱਡੀਆਂ ਦੀ ਮਜ਼ਬੂਤੀ ਲਈ, ਕੈਲਸ਼ੀਅਮ ਦੀ ਘਾਟ ਪੂਰੀ ਕਰਨ ਲਈ ਇਹ ਹ ਲੱਡੂ। ਇਹ ਮੈਂ ਲਏ ਆ ਭੁੱਜੇ ਹੋਏ ਛੋਲੇ ਇੱਕ ਕੌਲੀ ਤੇ ਇਹ ਮੈਂ ਪੌਣੀ ਕੁ ਕੌਲੀ ਲਈ ਆ ਬਦਾਮਾਂ ਦੀ। ਲਓ ਜੀ, ਤੇ ਹੁਣ ਆਪਾਂ ਪੈਨ ਰੱਖੀ ਆ ਜੀ ਗੈਸ ਦੇ ਉੱਤੇ ਗਰਮ ਕਰਨ ਵਾਸਤੇ, ਤੇ ਪ੍ਰਦੀਪ ਵੀਰ ਮੇਰੇ ਨਾਲ ਹੈਲਪ ਕਰਾ ਰਹੀ ਆ। ਤੇ ਇਹ ਮੈਂ ਲਏ ਆ ਜੀ ਮਖਾਣੇ। ਮਖਾਣੇ ਜਿਹੜੇ ਆ ਥੋੜ੍ਹੇ ਜਿਹੇ ਇਹ ਨਾ ਮੌਸਮ ਇਸ ਤਰ੍ਹਾਂ ਦਾ ਕਰਕੇ ਨਾ ਥੋੜ੍ਹੇ ਜਿਹੇ ਸਿੱਲੇ ਜਿਹੇ ਹੋ ਜਾਂਦੇ। ਇਹਨਾਂ ਨੂੰ ਆਪਾਂ ਕਰਨਾ ਜੀ ਹਲਕੀ ਜਿਹੀ ਆਂਚ 'ਤੇ ਡਰਾਈ ਰੋਸਟ ਕਰਨਾ ਆ। ਇੰਨਾ ਕੁ ਡਰਾਈ ਰੋਸਟ ਕਰਨਾ ਆ, ਗੈਸ ਦੀ ਫਲੇਮ ਤੇਜ਼ ਨਹੀਂ ਰੱਖਣੀ ਕਿ ਇਹ ਜਲਣ ਨਾ ਤੇ ਇਹ ਸੌਫਟ ਕਰੰਚੀ ਜਿਹੇ ਹੋ ਜਾਣ, ਜਿਹੜਾ ਹੱਥ ਦੇ ਨਾਲ ਇਹ ਇਹਦੇ ਇਹ ਟੁੱਟੇ, ਜਦੋਂ ਆਪਾਂ ਹੱਥ 'ਚ ਦਬਾਉਂਦੇ ਆ ਨਾ, ਇਹ ਕਰੈਕਰ ਜਿਹੇ ਹੋਣ ਇਹਨਾਂ ਦੇ ਟੁੱਟਣ। ਤੇ ਜੀ ਇਸ ਤਰ੍ਹਾਂ ਇਹਨਾਂ ਨੂੰ ਹਿਲਾਉਂਦੇ ਜਾਣਾ ਲਗਾਤਾਰ। ਆ ਦੇਖੋ ਇਸ ਤਰ੍ਹਾਂ ਹਜੇ ਥੋੜ੍ਹਾ ਜਿਹਾ ਹਜੇ ਕੱਚ ਰਹਿੰਦਾ ਸੀਗਾ ਤੇ ਥੋੜ੍ਹਾ ਜਿਹਾ ਮੈਂ ਹੋਰ ਸੋਚਿਆ, ਦੇਖੋ ਵੈਸੇ ਹੋਣ ਲੱਗ ਪਏ ਆ। ਇਸ ਤੋਂ ਬਾਅਦ ਆਪਾਂ ਗੈਸ ਦੀ ਫਲੇਮ ਬੰਦ ਕਰ ਦੇਣੀ ਆ, ਕਿਉਂਕਿ ਜਿਹੜੀ ਪੈਨ ਆ ਸਾਡੀ ਉਹ ਵੀ ਗਰਮ ਹੁੰਦੀ ਆ, ਉਹਦੇ ਵਿੱਚ ਇਹਨਾਂ ਨੇ ਹੋਰ ਵੀ ਗਰਮ ਪੈਨ ਦੇ ਵਿੱਚ ਇਹਨਾਂ ਨੇ ਹੋਰ ਵੀ ਡਰਾਈ ਰੋਸਟ ਹੁੰਦੇ ਰਹਿਣਾ ਆ ਜੀ। ਤੇ ਇਹ ਜੀ ਮੈਂ ਲਿਆ ਇੱਕ ਮਿਕਸਿੰਗ ਜਾਰ, ਵੱਡਾ ਲੈ ਲੈਣਾ ਜੱਗ ਤੁਸੀਂ। ਇਹਦੇ ਵਿੱਚ ਇਹ ਮੈਂ ਦੋਏ ਚੀਜ਼ਾਂ ਪਾ ਲੈਣੀਆਂ, ਜਿਵੇਂ ਕਿ ਭੁੱਜੇ ਹੋਏ ਕਾਲੇ ਛੋਲੇ ਤੇ ਨਾਲ ਹੀ ਜੀ ਬਦਾਮ ਪਾ ਲੈਣੇ ਆ ਤੇ ਨਾਲ ਹੀ ਪਾ ਲੈਣੇ ਆ ਮਖਾਣੇ। ਸਾਰਿਆਂ ਨੂੰ ਇਕੱਠਾ ਹੀ ਪੀਸ ਲੈਣਾ ਆ ਜੀ ਇਹਨਾਂ ਨੂੰ। ਤੇ ਜੀ ਵੀਡੀਓ ਨੂੰ ਚਲਦੀ ਚਲਦੀ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਲਾਈਕ ਜ਼ਰੂਰ ਕਰ ਦਿਆ ਕਰੋ। ਇਹ ਲੱਡੂ ਬਣਾ ਕੇ ਦੇਖਿਓ, ਜਿਸ ਨੂੰ ਵੀ ਥਕਾਨ ਹੁੰਦੀ, ਕਮਜ਼ੋਰੀ ਹੁੰਦੀ ਹੈ, ਲੱਡੂ ਬਣਾਇਓ, ਬਹੁਤ ਵਧੀਆ। ਜਿਹੜੀ ਆਪਣਾ ਨੂੰ ਥਕਾਨ ਜਾਂ ਆਲਸ ਹੁੰਦੀ ਹੈ ਨਾ, ਸਰੀਰ ਥੱਕਿਆ ਥੱਕਿਆ ਰਹਿੰਦਾ, ਇਹ ਨਾਲ ਬਹੁਤ ਵਧੀਆ ਹੁੰਦੇ, ਕਿਉਂਕਿ ਮੈਂ ਇਹ ਬਣਾਏ ਸੀ ਪਹਿਲਾਂ, ਮੇਰੇ ਨਾਲ ਵੀ ਸੇਮ ਹੀ ਇਸੇ ਤਰ੍ਹਾਂ ਹੀ ਹੁੰਦਾ ਸੀ। ਤੇ ਮੈਂ ਇਹ ਜਦੋਂ ਲੱਡੂ ਬਣਾ ਕੇ ਖਾਣੇ ਸ਼ੁਰੂ ਕੀਤੇ ਨਾ, ਥੋ ਸਰੀਰ ਦੇ ਵਿੱਚ ਤਾਕਤ ਆ ਜਾਂਦੀ ਹੈ, ਕਿਉਂਕਿ ਕੁਦਰਤੀ ਚੀਜ਼ਾਂ ਸਾਨੂੰ ਖਾਣੀਆਂ ਚਾਹੀਦੀਆਂ ਆ। ਤੇ ਜੀ ਇਹ ਮੈਂ ਪਾਊਡਰ ਬਣਾ ਕੇ ਰੱਖ ਲਿਆ, ਛਾਨਣ ਦੀ ਕੋਈ ਜ਼ਰੂਰਤ ਨਹੀਂ, ਥੋੜ੍ਹਾ ਬਹੁਤ ਵਿੱਚ ਮੋਟਾ ਪੀਸ ਵੀ ਆ ਜਾਵੇ ਕੋਈ ਗੱਲ ਨਹੀਂ ਜੀ। ਤੇ ਇੱਧਰ ਮੈਂ ਇੱਕ ਕੱਪ ਪਾਣੀ ਦਾ ਪਾ ਲਿਆ, ਇਹਦੇ ਵਿੱਚ ਦੋ ਤੋਂ ਤਿੰਨ ਪੀਸ ਮੈਂ ਗੁੜ ਦੇ ਪਾ ਲੈਣੇ ਆ। ਅਗਰ ਤੁਸੀਂ ਜਿੰਨਾ ਕੁ ਮਿੱਠਾ ਜੇ ਤੁਸੀਂ ਜ਼ਿਆਦਾ ਪਸੰਦ ਕਰਦੇ ਆ ਤਾਂ ਜ਼ਿਆਦਾ ਪਾ ਲਓ, ਅਸੀਂ ਮੀਡੀਅਮ ਜਿਹਾ ਜੀ ਪਾਇਆ ਸੀ, ਕਿਉਂਕਿ ਮਿੱਠਾ ਬਿਲਕੁਲ ਠੀਕ ਸੀ ਜਦੋਂ ਮੈਂ ਇਹ ਟੇਸਟ ਵੀ ਕੀਤੇ ਲੱਡੂ, ਤੇ ਪਹਿਲਾਂ ਵੀ ਮੈਂ ਬਣਾ ਚੁੱਕੀ ਸੀ, ਸੋ ਇਸ ਕਰਕੇ ਮੈਨੂੰ ਪੂਰਾ ਅੰਦਾਜ਼ਾ ਸੀ ਕਿ ਇੰਨਾ ਕੁ ਹੀ ਪੈਣਾ ਆ। ਇਹ ਹੈਗਾ ਜੀ ਬੜੀ ਇਲਾਇਚੀ ਦਾ ਪਾਊਡਰ, ਮੈਂ ਛੋਟੀ ਇਲਾਇਚੀ ਦਾ ਨਹੀਂ ਪਾਉਣਾ, ਇਹ ਮੈਂ ਵੱਡੀਆਂ ਇਲਾਇਚੀਆਂ ਪੀਸ ਕੇ ਰੱਖੀਆਂ ਹੋਈਆਂ, ਵੱਡੀ ਇਲਾਇਚੀ ਦਾ ਪਾਊਡਰ ਪਾਉਣਾ ਆ।
ਇਹਦੇ ਨਾਲ ਫਲੇਵਰ, ਟੇਸਟ ਅਤੇ ਵੈਸੇ ਵੀ ਜੇ ਜੇ ਸਾਡਾ ਹੈ ਨਾ ਛਾਤੀ ਜੰਮੀ ਜਿਹੀ ਹੋਵੇ, ਗਲਾ ਗਲੇ 'ਚ ਖਰਾਸ਼ ਹੁੰਦੀ ਹੋਵੇ, ਤਾਂ ਇਹ ਵੱਡੀ ਇਲਾਇਚੀ ਜਿਹੜੀ ਹੈ ਨਾ, ਹਫ਼ਤੇ ਵਿੱਚ ਇੱਕ ਇੱਕ ਇਲਾਇਚੀ ਨੂੰ ਪੀਸ ਕੇ ਖਾ ਸਕਦੇ ਹਾਂ ਅਤੇ ਇਹ ਸਾਡੀ ਜਿਹੜੀ ਛਾਤੀ 'ਚ ਬਾਏ ਰੇਸ਼ਾ ਬਹੁਤ ਘੱਟ ਜੰਮਦੀ, ਕਿਉਂਕਿ ਇਲਾਇਚੀ ਬਹੁਤ ਫਾਇਦੇਮੰਦ ਹੁੰਦੀ, ਵੱਡੀ ਇਲਾਇਚੀ ਸਾਡੇ ਲਈ। ਲਓ ਜੀ, ਹੁਣ ਇਹਨੂੰ ਬੋਇਲ ਹੋਣ ਦੀ ਵੇਟ ਕਰਦੇ ਹਾਂ। ਅਤੇ ਇੱਧਰ ਜੀ ਮੈਂ ਦੋ ਚਮਚ ਭਰ ਕੇ ਦੇਸੀ ਘਿਓ ਦੇ ਲਏ ਆ। ਅਗਰ ਘੱਟ ਹੋਇਆ ਤਾਂ ਆਪਾਂ ਦੁਬਾਰਾ ਹੋਰ ਪਾਉਂਦੇ ਜਾਵਾਂਗੇ। ਅਤੇ ਇਹ ਜਿਹੜਾ ਆਪਾਂ ਮਿਕਸਚਰ, ਇਹ ਪਾਊਡਰ ਜਿਹਾ ਬਣਾਇਆ ਆ, ਪਾਊਡਰ ਵੀ ਨਹੀਂ, ਥੋੜ੍ਹਾ ਜਿਹਾ ਦਰੜ ਫਰੜ ਆ, ਅਤੇ ਇਹਨੂੰ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਭੁੰਨਣਾ ਆ। ਵੈਸੇ ਵੀ ਇਹ ਅਸੀਂ ਥੋੜ੍ਹਾ ਟਾਈਮ ਇਹਨੂੰ ਪਕਾਉਣਾ, ਇਹਦੇ ਵਿੱਚ ਭੁੰਨਣਾ ਆ, ਕਿਉਂਕਿ ਚਨੇ ਵੀ ਆਲਰੇਡੀ ਭੁੱਜੇ ਹੋਏ ਹੁੰਦੇ, ਥੋੜ੍ਹੇ ਜਿਹੇ ਬਦਾਮਾਂ ਕਰਕੇ ਆ ਜੀ। ਅਤੇ ਬਾਕੀ ਜਿਹੜੇ ਮਖਾਣੇ ਸੀਗੇ, ਫੁੱਲ ਮਖਾਣੇ, ਇਹ ਵੀ ਆਪਾਂ ਡਰਾਈ ਰੋਸਟ ਕੀਤੇ ਹੋਏ ਆ। ਅਤੇ ਚੰਗੀ ਤਰ੍ਹਾਂ ਇਹਨੂੰ ਭੁੰਨਣਾ। ਭੁੰਨਣ ਤੋਂ ਬਾਅਦ ਫਿਰ ਮੈਂ ਇੱਕ ਚਮਚ ਹੋਰ ਘਿਓ ਦਾ ਪਾ ਲਿਆ, ਮੈਨੂੰ ਘੱਟ ਲੱਗ ਰਿਹਾ ਸੀ, ਕਿਉਂਕਿ ਜਿੰਨਾ ਕੁ ਤੁਹਾਨੂੰ ਹਾਜ਼ਮ ਹੁੰਦਾ ਤੁਸੀਂ ਉਨਾ ਕੁ ਇਹ ਘਿਓ ਪਾ ਸਕਦੇ ਆ। ਅਗਰ ਚਾਹੋ ਤੁਸੀਂ ਜ਼ਿਆਦਾ ਵੀ ਪਾ ਸਕਦੇ ਆ। ਇਹ ਜੀ ਹੈਗੀ ਆ ਕਿਸ਼ਮਿਸ਼, ਕਿਸ਼ਮਿਸ਼ ਵੀ ਮੈਂ ਲੈ ਲਈ ਆ, ਆਪਣੇ ਹਿਸਾਬ ਦੇ ਨਾਲ ਤੁਸੀਂ ਲੈ ਲੈਣੀ। ਇਹ ਵੀ ਮੈਂ ਪਾ ਲਈ ਆ, ਜਿਹਨੂੰ ਆਪਾਂ ਦਾਖਾਂ ਵੀ ਕਹਿੰਦੇ, ਕਿਸ਼ਮਿਸ਼ ਵੀ ਕਹਿੰਦੇ ਆ। ਅਤੇ ਇਸੇ ਤਰ੍ਹਾਂ ਦਾ ਮੈਂ ਰੱਖਣਾ ਹੈ। ਤੁਹਾਨੂੰ ਜੇ ਜ਼ਿਆਦਾ ਘਿਓ ਹਾਜ਼ਮ ਹੁੰਦਾ, ਤੁਸੀਂ ਜ਼ਿਆਦਾ ਵੀ ਹੋਰ ਵੀ ਦੋ ਤਿੰਨ ਚਮਚ ਪਾ ਸਕਦੇ ਆ। ਮੈਂ ਆਪਣੇ ਮੁਤਾਬਕ ਪਾਇਆ ਜਿੰਨਾ ਕੁ ਸਾਡੀ family ਖਾਣਾ ਪਸੰਦ ਕਰਦੀ ਆ, ਜ਼ਿਆਦਾ ਵੀ ਹੈਵੀ ਨਾ ਹੋਵੇ ਘਿਓ ਦੀ ਵਜ੍ਹਾ ਦੇ ਨਾਲ। ਇਸ ਤਰ੍ਹਾਂ ਇਹਨੂੰ ਲਗਾਤਾਰ ਹਿਲਾਉਂਦੇ ਜਾਣਾ। ਖੁਸ਼ਬੂ ਬਹੁਤ ਸੋਹਣੀ ਆ ਰਹੀ ਸੀ ਚਨਿਆਂ ਦੀ ਅਤੇ ਜਿਹੜੀਆਂ ਹੋਰ ਆਪਾਂ ਚੀਜ਼ਾਂ ਪਾਈਆਂ ਸੀਗੀਆਂ ਉਹਨਾਂ ਦੀ। ਗੈਸ ਦੀ ਫਲੇਮ ਕਰ ਦਿੱਤੀ ਆ ਬੰਦ। ਬੰਦ ਗੈਸ ਦੀ ਫਲੇਮ 'ਤੇ ਵੀ ਆਪਾਂ ਇਹਨੂੰ ਹਿਲਾਉਂਦੇ ਰਹਿਣਾ। ਲਓ ਜੀ, ਇੱਧਰ ਸਾਡਾ ਗੁੜ ਬਿਲਕੁਲ ਘੁਲ ਗਿਆ, ਕੋਈ ਚਾਸ਼ਨੀ ਨਹੀਂ ਬਣਾਉਣੀ, ਕੁਛ ਨਹੀਂ ਬਣਾਉਣਾ। ਇਸ ਤਰ੍ਹਾਂ ਹੀ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਮਿਲਾਉਣਾ, ਇਕੱਠਾ ਨਹੀਂ ਪਾਉਣਾ। ਇਕੱਠਾ ਪਾਉਣ ਦੇ ਨਾਲ ਇਹਦੇ ਵਿੱਚ ਲਮਸ ਬਣ ਸਕਦੇ ਆ। ਅਤੇ ਦੇਖੋ ਜੀ, ਥੋੜ੍ਹਾ ਜਿਹਾ ਹੋਰ ਇੱਧਰੋਂ ਮੈਂ ਮੈਂ ਮਿਕਸ ਕਰ ਰਹੀ ਸੀ ਅਤੇ ਪ੍ਰਦੀਪ ਜਿਹੜੀ ਸਾਡੀ ਬੇਟੀ ਆ, ਇਹ ਪਾ ਰਹੀ ਸੀਗੀ ਗੁੜ ਵਾਲਾ ਜਿਹੜਾ ਆਪਾਂ ਬਣਾ ਕੇ ਰੱਖਿਆ ਸੀਗਾ, ਗੁੜ ਦੀ ਚਾਸ਼ਣੀ ਕਹਿ ਲਓ, ਚਾਹੇ ਗੁੜ ਘੋਲ ਕੇ ਰੱਖਿਆ ਸੀਗਾ, ਅਤੇ ਥੋੜ੍ਹਾ ਥੋੜ੍ਹਾ ਪਾਉਂਦੇ ਜਾਣਾ। ਇਹਦੇ ਨਾਲ ਖਾਣ ਦੇ ਨਾਲ ਤੁਸੀਂ ਸਵੇਰ ਨੂੰ ਨਾ ਨਹੀਂ ਦੁੱਧ ਤੁਸੀਂ ਪੀਣਾ, ਤੁਸੀਂ ਚਾਹ ਦੇ ਕੱਪ ਦੇ ਨਾਲ ਨਾ ਇੱਕ ਲੱਡੂ ਬਣਾ ਲੈ ਬਣਾ ਕੇ ਇਹ ਲੈ ਸਕਦੇ ਆ। ਅਤੇ ਖਾਣ ਨੂੰ ਅਤੇ ਸਰੀਰ ਨੂੰ ਤੁਹਾਨੂੰ ਦੋ ਤਿੰਨਾਂ ਦਿਨਾਂ ਦੇ ਵਿੱਚ ਹੀ ਪਤਾ ਲੱਗ ਜਾਊਗਾ ਕਿ ਤੁਹਾਡੀ ਸਿਹਤ ਵਧੀਆ ਬਣਨ ਲੱਗ ਪਈ ਆ, ਯਾਨੀ ਕਿ ਕੁਛ ਸਟਰੋਂਗ ਫੀਲ ਕਰਨ ਲੱਗ ਪਏ ਆ। ਦੇਖੋ, ਲਾਸਟ 'ਤੇ ਫਿਰ ਮੈਂ ਇੱਕ ਚਮਚ ਘਿਓ ਦਾ ਪਾ ਤਾ। ਇਹਦੇ ਨਾਲ ਜਿਹੜਾ ਇਹਦਾ ਫਲੇਵਰ ਹੋਰ ਵੀ ਵਧੀਆ ਆਉਂਦਾ ਅਤੇ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਆ ਜੀ। ਲਓ ਜੀ, ਹੁਣ ਆਪਾਂ ਇਹਨੂੰ ਮੈਂ ਠੰਡਾ ਕਰਕੇ ਹੁਣ ਹੱਥ ਨੂੰ ਥੋੜ੍ਹਾ ਜਿਹਾ ਘਿਓ ਲਗਾ ਲਿਆ। ਘਿਓ ਲਗਾਉਣ ਤੋਂ ਬਾਅਦ ਜੀ ਇਸ ਤਰ੍ਹਾਂ ਛੋਟੇ ਛੋਟੇ ਮੈਂ ਲੱਡੂ ਬਣਾ ਲੈਣੇ ਆ। ਅਤੇ ਜ਼ਿਆਦਾ ਠੰਡਾ ਹੋਏ ਤੇ ਨਾ ਕਰਿਓ ਜੀ, ਜਦੋਂ ਕੋਸਾ ਜਿਹਾ ਹੋਵੇ ਉਦੋਂ ਕਰ ਲੈਣੇ। ਛੋਟੇ ਛੋਟੇ ਲੱਡੂ ਬਣਾ ਲੈਣੇ ਆ, ਦੇਖੋ ਇੰਨੇ ਕੁ।
ਬਹੁਤ ਸੋਹਣੇ ਅਤੇ ਕਿਉਂਕਿ ਜ਼ਿਆਦਾ ਵੱਡੇ ਨਹੀਂ ਬਣਾਉਣੇ, ਤਾਕਤ ਵਾਲੇ ਜ਼ਿਆਦਾ ਹੁੰਦੇ ਆ, ਜ਼ਿਆਦਾ ਵੱਡੇ ਨਹੀਂ ਇਹ ਲੱਡੂ ਬਣਾਉਣੇ, ਛੋਟੇ ਬਣਾਉਣੇ ਆ ਜਿੰਨੇ ਕੁ ਆਪਾਂ ਖਾ ਸਕੀਏ। ਵੇਸਟ ਨਾ ਕਰਿਓ ਜੀ, ਬਹੁਤ ਹੀ ਕੀਮਤੀ ਖਜ਼ਾਨਾ ਆ ਜਿਹੜੇ ਆਪਾਂ ਬਣਾ ਕੇ ਤਿਆਰ ਕਰ ਰਹੇ ਹਾਂ। ਜੋ ਵੀ ਮੇਰੇ ਵੀਰ ਭੈਣਾਂ ਬਜ਼ੁਰਗ ਜਿਨ੍ਹਾਂ ਨੂੰ ਕਮਜ਼ੋਰੀ ਆ, ਹੱਡੀਆਂ ਦੀ ਕਮਜ਼ੋਰੀ ਆ, ਜਾਂ ਜਿਹੜੇ ਕੰਮ ਕਰਦੇ ਆ, ਜਿਹਨਾਂ ਦਾ ਕੰਮ ਹਾਰਡ ਵਰਕ ਵਾਲਾ ਆ, ਹਾਰਡ ਵਰਕਿੰਗ ਆ ਜਿਹੜੇ, ਅਤੇ ਉਹ ਇਹ ਖਾ ਸਕਦੇ ਆ। ਅਤੇ ਬਣਾਉਣੇ ਵੀ ਬਹੁਤ ਸੌਖੇ ਆ, ਆਸਾਨ ਤਰੀਕੇ ਦੇ ਨਾਲ ਐਵੇਂ ਪੰਦਰਾਂ ਕੁ ਮਿੰਟ ਦੇ ਵਿੱਚ ਇਹ ਬਣ ਜਾਂਦੇ ਆ ਜੀ। ਵੱਧ ਤੋਂ ਵੱਧ ਪੰਦਰਾਂ ਮਿੰਟ ਮੈਂ ਦੱਸੇ ਆ, ਉਹਦੇ ਵਿੱਚ ਬਣ ਕੇ ਤਿਆਰ ਹੋ ਜਾਂਦੇ ਆ। ਹਰੇਕ ਚੀਜ਼ ਤਾਕਤ ਵਾਲੀ ਆ। ਭੁੱਜੇ ਹੋਏ ਜਿਹੜੇ ਕਾਲੇ ਚਨੇ ਛੋਲੇ ਆ, ਇਹ ਸਾਨੂੰ ਸ਼ੂਗਰ ਨੂੰ ਵੀ ਸਾਨੂੰ ਫਾਇਦੇਮੰਦ ਆ, ਸ਼ੂਗਰ ਵਾਸਤੇ ਫਾਇਦੇਮੰਦ ਆ। ਜਿਹੜੇ ਬਦਾਮ ਆ ਇਹਦੀ ਇਹ ਵੀ ਸਾਡੇ ਵਾਸਤੇ ਬਹੁਤ ਹੀ ਤਾਕਤਵਰ ਫਾਇਦੇਮੰਦ ਆ। ਅਤੇ ਜਿਹੜੇ ਇਹ ਮਖਾਣੇ, ਫੁੱਲ ਮਖਾਣੇ, ਇਹ ਤਾਂ ਹੈ ਹੀ ਤਾਕਤਮੰਦ। ਅਤੇ ਜਿਹੜੀਆਂ ਪਾਈਆਂ ਕਿਸ਼ਮਿਸ਼, ਇਹ ਸਾਡੇ ਖੂਨ ਵਧਾਉਣ 'ਚ ਸਾਡੀ ਮਦਦ ਕਰਦੀਆਂ, ਗੁੜ ਵੀ ਖੂਨ ਵਧਾਉਣ 'ਚ ਸਾਡੀ ਮਦਦ ਕਰਦਾ ਆ। ਅਤੇ ਇਹਨਾਂ ਦੇ ਵਿੱਚ ਆਇਰਨ ਬਹੁਤ ਜ਼ਿਆਦਾ ਹੁੰਦਾ ਗੁੜ ਦੇ ਵਿੱਚ ਵੀ। ਲਓ ਜੀ, ਲੱਡੂ ਸਾਰੇ ਬਣਾ ਕੇ ਤਿਆਰ ਕਰ ਲਏ। ਇੰਨੇ ਕੁ ਸਾਈਜ਼ ਦੇ ਬਣਾਇਓ, ਜ਼ਿਆਦਾ ਤੁਸੀਂ ਵੱਡੇ ਪਸੰਦ ਕਰਦੇ ਵੱਡੇ, ਕਿਉਂਕਿ ਬੱਚੇ ਜਿਹੜੇ ਆ ਬੱਚੇ ਵੀ ਖਾ ਸਕਦੇ ਆ, ਬੱਚਿਆਂ ਕਰਕੇ ਹੀ ਛੋਟੇ ਥੋੜ੍ਹੇ ਬਣਾ ਲਓ। ਅਤੇ ਤੁਹਾਨੂੰ ਮੈਂ ਤੋੜ ਕੇ ਦਿਖਾ ਰਹੀ ਹਾਂ, ਦੇਖੋ ਇਹਦਾ ਟੈਕਸਚਰ ਅਤੇ ਟੇਸਟ ਬਹੁਤ ਵਧੀਆ ਆ ਰਿਹਾ ਸੀ। ਟੇਸਟ ਕੀਤਾ, ਬਹੁਤ ਸੋਫਟ ਬਣ ਕੇ ਤਿਆਰ ਹੋਏ ਆ, ਖਾਣ ਨੂੰ ਵੀ ਬਹੁਤ ਆਸਾਨ ਆ। ਅਤੇ ਮੇਨ ਗੱਲ ਹੈਗੀ ਆ ਅਤੇ ਸਾਡੀ ਸਿਹਤ ਜ਼ਰੂਰੀ ਆ। ਅਗਰ ਸਿਹਤ ਠੀਕ ਆ ਤਾਂ ਸਭ ਕੁਛ ਠੀਕ ਹੈ ਜੀ। ਤੰਦਰੁਸਤੀ ਹੋਵੇ ਤਾਂ ਤਾਂ ਹੀ ਅਸੀਂ ਕੰਮ ਕਰਾਂਗੇ। ਜੇ ਸਾਡੀ ਸਿਹਤ ਠੀਕ ਹੋਵੇਗੀ, ਚਾਹੇ ਅਸੀਂ ਬਾਹਰ ਕ ਜੋਬ ਕਰਦੇ ਹਾਂ ਜਾਂ ਅਸੀਂ ਘਰ ਦੇ ਵਿੱਚ ਜਿਹੜੇ ਘਰ ਦੇ ਕੰਮ ਕਰਦੇ ਹਾਂ, ਉਹ ਵੀ ਜੇ ਸਰੀਰ ਸਾਡਾ ਤੰਦਰੁਸਤ ਹੋਊਗਾ ਅਸੀਂ ਤਾਂ ਹੀ ਕੰਮ ਕਰ ਸਕਦੇ ਹਾਂ ਜੀ। ਲਓ ਜੀ, ਇਸ ਤਰ੍ਹਾਂ ਤੁਸੀਂ ਬਣਾਇਓ। ਪ੍ਰਦੀਪ ਨੇ ਵੀ ਖਾਧਾ, ਬਹੁਤ ਟੇਸਟੀ ਸੀਗਾ। ਅਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਕਮੈਂਟ ਜ਼ਰੂਰ ਕਰ ਦਿਆ ਕਰੋ। ਬਣਾ ਕੇ ਦੇਖਿਓ, ਸਾਰਿਆਂ ਵਾਸਤੇ ਬਹੁਤ ਹੀ ਫਾਇਦੇਮੰਦ ਹੈ। ਬਜ਼ੁਰਗਾਂ ਨੂੰ ਵੀ ਜ਼ਰੂਰ ਖਿਲਾਇਓ, ਬੱਚਿਆਂ ਨੂੰ ਆਪ ਜ਼ਰੂਰ ਖਾਇਓ। ਅਤੇ ਜੀ ਲਾਈਕ ਜ਼ਰੂਰ ਕਰ ਦਿਆ ਕਰੋ। ਜੇਕਰ ਪਹਿਲੀ ਵਾਰੀ ਦੇਖ ਰਿਹਾ ਤਾਂ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਖੁਸ਼ ਰਹੋ ਜੀ, ਵਾਹਿਗੁਰੂ ਤੁਹਾਨੂੰ ਤੰਦਰੁਸਤੀ ਰੱਖੇ। ਹੁਣ ਜੀ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਨਵੀਂ ਰੈਸਪੀ ਲੈ ਕੇ ਆਵਾਂਗੇ ਜੀ। ਅਤੇ ਦੇਖੋ ਕਿੰਨੇ ਵਧੀਆ ਲੱਡੂ ਸਾਡੇ ਬਣ ਕੇ ਤਿਆਰ ਹੋਏ। ਬਹੁਤ ਜ਼ਿਆਦਾ ਅਸੀਂ ਘਿਓ ਵੀ ਨਹੀਂ ਪਾਇਆ ਕਿ ਜਿਹੜਾ ਕਿਸੇ ਨੂੰ ਹਾਜ਼ਮ ਨਾ ਹੋਵੇ ਜਾਂ ਸਿਆਣਿਆਂ ਨੂੰ ਹਾਜ਼ਮ ਨਾ ਹੋਵੇ। ਬਹੁਤ ਹੀ ਵਧੀਆ ਲੱਡੂ, ਬਿਲਕੁਲ ਸੋਫਟ ਆ ਇੰਨੇ ਕੁ ਘੇ ਦੇ ਨਾਲ। ਆਪਣਾ ਖਿਆਲ ਰੱਖਣਾ, ਆਪਣੇ ਪਰਿਵਾਰ ਦਾ ਖਿਆਲ ਰੱਖਣਾ। ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਅਤੇ ਚੜ੍ਹਦੀ ਕਲਾ 'ਚ ਰੱਖੇ ਜੀ। ਸੋ ਜੀ ਸਾਡੇ ਲੱਡੂ ਬਣ ਕੇ ਹੋ ਗਏ ਤਿਆਰ ਜੀ। ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਨਵੀਂ ਰੈਸਪੀ ਲੈ ਕੇ। ਲੱਡੂ ਬਹੁਤ ਸਵਾਦ ਬਣੇ ਸੀ, ਇਸ ਕਰਕੇ ਅਸੀਂ ਬਾਰ-ਬਾਰ ਖਾ ਰਹੇ ਸੀ ਇਸ ਕਰਕੇ। ਅਤੇ ਨਵੀਂ ਰੈਸਪੀ ਲੈ ਕੇ ਆਵਾਂਗੇ। ਅਤੇ ਇਸ ਤਰ੍ਹਾਂ ਤੁਸੀਂ ਲੱਡੂ ਜ਼ਰੂਰ ਬਣਾਇਓ, ਕਮੈਂਟ ਕਰਿਓ, ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਜੇਕਰ ਪਹਿਲੀ ਵਾਰੀ ਦੇਖ ਰਹੇ ਹੋ, ਮੇਰੀਆਂ ਭੈਣਾਂ ਨੂੰ ਇਹੀ ਬੇਨਤੀ ਆ ਕਿ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਅਤੇ ਬਣਾ ਕੇ ਜ਼ਰੂਰ ਰੈਸਪੀ ਦੇਖਿਆ ਕਰੋ। ਬਹੁਤ ਟੇਸਟੀ ਬਣ ਕੇ ਲੱਡੂ ਤਿਆਰ ਹੁੰਦੇ ਆ। ਇਸ ਤਰ੍ਹਾਂ ਮੈਂ ਇਹਨੂੰ ਇੱਕ ਡੱਬੇ ਦੇ ਵਿੱਚ, ਏਅਰ ਟਾਈਟ ਡੱਬੇ ਦੇ ਵਿੱਚ ਪਾ ਕੇ ਰੱਖ ਲੈਣਾ।
ਤੇ ਜਦੋਂ ਦਿਲ ਕੀਤਾ ਆਪਾਂ ਕੱਢ ਕੇ ਖਾ ਸਕਦੇ ਹਾਂ। ਤੇ ਖੁੱਲ੍ਹਾ ਨਾ ਰੱਖਿਓ ਜੀ ਇਹਨੂੰ। ਤੇ ਇਸ ਤਰ੍ਹਾਂ ਇਹ ਟਾਈਟ ਡੱਬੇ ਦੇ ਵਿੱਚ ਕੋਈ ਵੀ ਚੀਜ਼ ਹੁੰਦੀ ਆਪਾਂ ਬਣਾ ਕੇ ਰੱਖ ਸਕਦੇ ਹਾਂ, ਸੇਫ ਰਹਿੰਦੀ ਆ। ਤੇ ਮੁੱਕ ਜਾਣ ਤਾਂ ਦੁਬਾਰਾ ਬਣਾ ਲਓ ਜੀ। ਤੇ ਬਣਦੇ ਬਹੁਤ ਟੇਸਟੀ ਆ, ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ। ਦੇਖੋ, ਇਸ ਤਰ੍ਹਾਂ ਤੁਸੀਂ ਇਹਨੂੰ ਢੱਕਣ ਲਗਾ ਕੇ ਰੱਖ ਸਕਦੇ ਆ। ਪਰ ਆਪਾਂ ਬਣਾ ਲਈ ਚਾਹ, ਚਾਹ ਦੇ ਨਾਲ ਆਪਾਂ ਲੱਗੇ ਹਾਂ ਜੀ ਲੱਡੂ ਖਾਣ। ਲਓ ਜੀ, ਤੇ ਹੁਣ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਨਵੀਂ ਰੈਸਪੀ ਲੈ ਕੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।